ਪਹਿਲੇ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ठीकन ठाकन हो?
हाँ, क्या करते हो?
ठीकन हो? करना क्या है, बस वेले आवारागर्दी करते हैं। अपनी घरवाली को लेके आए हैं, घरवाली नाराज ही रहती है मेरे से।
नहीं, नहीं, ठीक है, ठीक।
तुम ठीक है, अब तुम्हारे से जोटी पड़ गई, अब तो तुमने ठीक कहना ही है।
हाँ, ठीक।
अब तुम्हारे साथ जो बैठी है उधर, अब तो तुमने ठीक बोलना ही है।
ਅੱਜ ਕਿਤੇ ਬਹਿ ਗਈ, ਤੁਹਾਨੂੰ ਸਾਰਿਆਂ ਨੂੰ ਤਕਲੀਫ ਹੋਈ ਹੈ।
ਬਹੁਤ, ਬਹੁਤ ਜ਼ਿਆਦਾ।
देखा, देखा, वो भी बोल ਪਈ।
ਨਹੀਂ, ਆਪ ਬੋਲ ਰਹੇ ਸੀਗਾ।
ये तुम्हारी बातें मुझे बीबी अच्छी नहीं लगती, आप दल बदलू हो।
ਉਹਨੇ ਟੀਵੀ ਲਾਇਆ ਤਾਂ ਬਹਿ ਗਈ ਉਹ ਜਰਾ।
आप दल बदलू हो, दल बदलू।
ਹਾਂ।
हाँ।
ਆਉਂਦਾ ਹੀ ਨਹੀਂ। ਬਸ, ਬਸ। ਤੇ ਹੁਣ ਜਿਹੜਾ ਤੂੰ ਨਹੀਂ ਆਉਂਦੀ ਤਾਂ ਮੇਰੇ ਕੋਲ ਸੌਂਦਾ। ਬਸ ਅੱਜ ਮੈਨੂੰ ਕੱਲੀ ਨੂੰ ਆ ਜਾਣੀ ਰਾਤ।
देखा, देखा, कोई बात नहीं, आज भी मैं तुम्हारे साथ सो जाऊंगा, कोई बात नहीं, वो केड़ा मुझे बुलाती है।
ਨਹੀਂ ਬੁਲਾਉਂਦੀ, ਫਿਰ ਲੋਕਾਂ ਨੂੰ ਬੁਲਾਉਂਦੀ।
देखा, अब तुम उसका साथ दे रहे हो बीबी, आप बहुत चालाक लेडी हो।
ਹਾਂ, ਚਲਾਕ। ਤੂੰ ਇਹ ਗਲਤ ਗੱਲਾਂ ਕਹਿਣਾ ਹੈ।
तुम्हारा वो हाल है भी कि क्या कहते हैं भी, ਜਿੱਧਰ ਗਈਆਂ ਬੇੜੀਆਂ, उधर गए मलाह।
ਨਹੀਂ, ਨਹੀਂ, ਇਹੋ ਜਿਹੀ ਐਸੀ ਗੱਲ ਨਹੀਂ।
ऐसे ही गल है, तुम मुझको आज बंदा ही नहीं समझ रही। आज तुम्हारी उधर चोटी है।
ਨਹੀਂ, ਨਹੀਂ, ਏਦਾਂ
आज तुम मुझे शदाई समझ रही हो।
ਹਾਂ, ਦੇਖ ਸ਼ਦਾਈ, ਜੇ ਅੱਜ ਭੈਣੇ, ਅੱਜ ਤੂੰ ਬਹਿ ਗਈ ਮੇਰੇ ਕੋਲ, ਦੇਖ ਲੈ ਕਿੰਨੀ ਆਪਣੇ।
नहीं, ਗੱਲਬਾਤ बहने की नहीं है बुढ़िया। बुढ़िया, बात है कि वो तो मुझे बुला नहीं रही और तुम भी उसका साथ दे रहे, मैं तो रह गया ना अकेला।
ਨਜ਼ਰਾਂ ਲਾ ਦੋ।
मैं तो अपनी माँ का बेटा रह गया हूँ, वही मुझे बुलाती है, वही मुझे रोटी देती है, ये तो मुझे रोटी नहीं देती।
ਛਿੱਤਰ ਫੇਰ ਲਈ।
हैं? मैं बुलाता हूँ अपनी मम्मी को। मम्मी, ये बोलती है, मैं कहा मेरी माँ मेरा साथ देती है, तो ये बोल रही है, अगर जब तुम्हारी माँ तुमको छिੱਤਰ फेरती है, माँ ਛਿੱਤਰ फेर लेती है।
ਮੇਰੇ ਜਿਹੜੇ ਛਿੱਤਰ। ਆਹੋ।
हाँ।
ਮਾਵਾਂ ਕਰ ਲੈਂਦੀਆਂ।
कितना प्यार, ओहो, इतना इतना प्यार आ रहा है, मैं तो ये देख के हैरान हूँ आज।
ਗਾਲਾਂ ਤੇ ਘਿਓ ਦੀਆਂ ਨਾਲਾਂ। ਦੇਖ ਲੈ।
हैं?
ਤੁਹਾਡਾ ਬੁਰਾ ਹਾਲ ਹੋ ਗਿਆ।
ਬੀਬੀ, ਮੈਂ ਤੇਰਾ ਗਲ ਘੁੱਟ ਦੇਣਾ, ਮੈਂ ਤੈਨੂੰ ਦੱਸ ਦੇਣਾ ਆ। ਬੋਲਾ।
ਅਜੇ ਤਾਂ ਤੇਰੀ ਮਾਂ ਨੇ ਨੀ ਦੇਖਿਆ।
ਮਾਂ ਨੇ, ਇਹ ਸਭ ਬੀਬੀ ਡੰਡ ਪਖੰਡ ਆ, ਸੁਣ ਲੈ ਮੇਰੀ ਗੱਲ। ਇਹ ਡੰਡ ਪਖੰਡ ਆ।
ਲੈ ਲਈ ਆਣ ਕੇ ਆਪਣੀ ਨੂੰਹ ਦਾ।
ਜਿਹੜੀ ਨੂੰਹ ਸੱਸ ਨੂੰ ਪਿਆਰ ਨਹੀਂ ਕਰਦੀ, ਉਹ ਦਾਦੀ ਸੱਸ ਨੂੰ ਕਿੱਥੋਂ ਕਰ ਲੂਗੀ?
ਹਾਂ। ਆ ਦਾਦੀ, ਇਹ ਪਖੰਡ ਆ ਨਿਰੇ।
ਜਵਾਬ ਦਿਓ ਮੈਨੂੰ ਪਹਿਲਾਂ।
ਇਹ ਨਿਰੇ ਪਖੰਡ ਆ।
ਜਵਾਬ ਦੇ ਮੈਨੂੰ।
ਹੈਂ?
ਜਵਾਬ।
ਇਹ ਨਿਰੇ ਪਖੰਡ ਆ।
ਇਹ ਡੰਡਾ ਫੇਰ।
ਦੇਖ ਕਿੱਦਾਂ ਨਿੱਘ ਪਾ ਕੇ ਬੈਠੀ, ਜਿੱਦਾਂ ਬੜਾ ਕਿਤੇ ਮੈਂ ਨਾ ਕੂਹਾਂ ਕੂਹਾਂ ਦੀਆਂ ਵਿਛੜੀਆਂ ਹੁੰਦੀਆਂ ਕਿਤੇ।
ਜਿੱਦਾਂ ਬੜਾ ਪਿਆਰ ਹੁੰਦਾ।
ਹੈਗਾ ਹੀ ਆ, ਤੁਹਾਡੇ ਵਾਂਗੂ ਥੋੜੀ।
ਉਹ ਤੇਰਾ ਆ ਵੇਖ ਲਾ। ਅੱਜ ਦਾ ਬਾਅਦ ਬੀਬੀ ਜੇ ਤੂੰ ਮੈਨੂੰ ਪੋਤਾ ਕਿਹਾ, ਇਹੀ ਤੇਰੇ ਲਾਗੇ ਰਹੂਗੀ, ਇਹੀ ਤੈਨੂੰ।
ਦਾਦੀ ਦਾ ਪਿਆਰ। ਉਹ ਫੇਰ ਦੇਖਾਂਗੇ ਦਾਦੀ।
ਕਿਸੇ ਨੇ ਨਹੀਂ ਬੀਬੀ ਆਉਣਾ ਤੇਰੇ ਲਾਗੇ, ਮੈਂ ਆ ਤੇਰੇ ਅਮਰਤ ਨੇ ਹੀ ਆਉਣਾ ਆ।
ਨਹੀਂ ਪੁੱਛਣਾ।
ਠੀਕ ਆ।
ਨਾ, ਨਾ, ਮੈਂ ਕਿਉਂ?
ਅਸੀਂ ਦੋਵੇਂ ਮਾਂ ਪੁੱਤ ਪੁੱਛਦੇ ਆ।
ਆ ਨੂੰਹ ਤੇ ਨੂੰਹ ਦੇ 9 ਵਜੇ ਤੱਕ ਘਰਾੜੇ ਨਹੀਂ।
ਤੂੰ ਮੌਸ ਨਹੀਂ ਇੱਧਰ। ਓ ਰੱਬਾ ਮੇਰਾ, ਬੀਬੀ ਆਹ ਕਿਹੜੀ ਗੱਲ ਕਹਿਤੀ? ਮੌਸਮ ਵਾਂਗੂ।
ਮੈਨੂੰ ਕਿਹਾ, ਮੈਂ ਕਿਹਾ ਜਸਮਨ ਦਾਦੀ ਨੂੰ ਬਾਏ ਕਰਿਆ, ਕਹਿੰਦਾ ਉਹ ਤੇ ਘਰਾੜੇ ਮਾਰਨ ਡਈ।
ਉਹ ਤਾਂ
ਨਹੀਂ, ਨਹੀਂ, ਮੇਰੀ ਗੱਲ ਸੁਣ, ਮੈਂ ਘਰਾੜੇ ਮਾਰਦੀ ਆਂ।
ਉਹ ਆਂਟੀ, ਆਂਟੀ ਸਾਡੇ ਨਜ਼ਾਰੇ ਲੈਣ ਡਈ ਆ ਸਾਡੀਆਂ ਗੱਲਾਂ ਦੇ, ਉਹ ਵੇਖ ਲੋ।
ਮੇਰੀ ਗੱਲ ਸੁਣ।
ਉਹ ਵੇਖ ਲੋ, ਪੈ ਗਿਆ ਪੰਗਾ।
ਮੇਰੀ ਗੱਲ ਸੁਣ, ਘਰਾੜੇ ਪਤਾ ਮੈਂ ਕਿਉਂ ਮਾਰਦੀ?
ਹੁਣ ਸਫਾਈਆਂ ਹੋਣਗੀਆਂ।
ਨਹੀਂ, ਨਹੀਂ। ਮੇਰੀ ਗੱਲ ਸੁਣ।
ਉਹ ਪੰਗਾ ਪੈ ਗਿਆ ਆ।
ਪਤਾ ਕੀ?
ਇਹ ਅਸਲ 'ਚ ਨਾ ਅੰਮੀ ਦਿਲੋਂ ਨਹੀਂ ਉਹ ਕਰਦੀ ਤੇਰੇ ਨਾਲ।
ਬੰਦ ਕਰ।
ਅੱਛਾ, ਮੈਂ ਵੀ ਕਰ ਲਾਂ।
ਤੇਰਾ ਕੋਈ ਪਤਾ ਹੋ ਜਾਂਦਾ।
ਅੱਛਾ।
ਪਤਾ ਕੀ ਗੱਲ, ਘਰਾੜੇ ਕਿਉਂ ਮਾਰਦੀ ਆਂ?
ਹਾਂਜੀ, ਹਾਂਜੀ, ਕਿਉਂ ਮਾਰਦੇ?
ਪਤਾ ਕੀ, ਮੇਰੀ ਸੱਸ ਨੇ ਘਰਾੜੇ ਮਾਰੇ ਸਾਰੀ ਉਮਰ।
ਹਾਂ।
ਹੁਣ ਮੇਰੀ ਨੂੰਹ ਆਈ ਤੇ ਮੈਂ ਕਿਉਂ ਨਾ ਮਾਰਾਂ ਘਰਾੜੇ?
ਹਾਂ, ਮਤਲਬ ਟਾਈਮ ਦੀ ਗੱਲ ਆ, ਤੁਹਾਡਾ ਟਾਈਮ ਆ ਗਿਆ।
ਬਸ ਮੈਂ ਹੁਣ ਘਰਾੜੇ ਮਾਰਦੀ ਆਂ, ਮੈਂ ਨਾ ਵੀ ਮਾਰਦੀ ਆਂ, ਤਾਂ ਵੀ ਜਾਣ ਕੇ ਮਾਰਦੀ, ਮੈਨੂੰ ਉੱਠਣਾ ਨਾ ਪਵੇ।
ਹਾਂ, ਨਹੀਂ, ਨਹੀਂ, ਤੁਹਾਡੇ ਸੌਣ ਦਾ ਮੰਮੀ ਤਰੀਕਾ ਉਦਾਂ ਹੀ ਬੜਾ ਵਧੀਆ ਆ। ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸੌਂਦੇ ਹੋ। ਤੁਹਾਡੇ ਲਾਗੇ ਤੇ ਕੋਈ ਪੈ ਜੇ, ਤੁਸੀਂ ਡਰਾ ਦਿੰਦੇ ਰਾਤ ਵੀ, ਪਤਾ ਨਹੀਂ ਕੀ ਹੋ ਗਿਆ, ਖਰੇ ਜੰਗ ਲੱਗ ਗਈ ਆ। ਹਲਾ ਲਾਲਾ, ਹਲਾ ਲਾਲਾ।
ਡਰਾਮੇ ਸਾਰੇ ਕਰੀਦੇ ਨੇ ਤੇ ਹੁਣ ਸਾਨੂੰ ਪਰੇਸ਼ਾਨ।
ਓਏ, ਉਧਰ ਤੇ ਦੇਖ।
ਡੈਡੀ ਕਹਿੰਦਾ
ਓਏ, ਉਧਰ ਤੇ ਦੇਖ।
ਅੱਜ ਜੇ ਠਾਲਿਆ ਤਾਂ
ਓ ਤੇਰਾ ਭਲਾ ਹੋ ਜੇ ਤੇਰਾ।
ਆ ਕੱਲ
ਤੂੰ ਬੀਬੀ
ਬੁਰੇ ਹਾਲ ਹੋ ਗਏ, ਬੁਰੇ ਹਾਲ ਹੋ ਗਏ।
ਉਹ ਦੇਖੋ, ਆ ਵੀ ਨਾਲ ਰਲ ਗਈ ਆ ਬੀਬੀ, ਤੇਰਾ ਕੋਈ ਆ ਉਹਲੇ ਜਦ
ਚੁਗਲੀਆਂ ਕਰਦੀ ਮਨਪ੍ਰੀਤ ਦੀਆਂ।
ਕੋਈ ਗੱਲ ਨਹੀਂ, ਕੋਈ ਗੱਲ।
ਉਹ ਦੇਖ, ਉਹ ਦੇਖਿਆ, ਉਹ ਬੀਬੀ, ਮਤਲਬ ਮੇਰੀ ਮੰਮੀ ਦਾ ਮਤਲਬ ਕਿ ਮੇਰੀ ਮੰਮੀ ਲੁਕ ਲੁਕ ਕੇ ਗੱਲਾਂ ਕਰਦੀ ਆ।
ਸ਼ਰੇਆਮ ਕਰਦੀ ਹੈ। ਚੁਗਲੀਆਂ ਵੀ ਮਾਫ਼ ਹੈ।
ਲੈ, ਆ ਦੇਖਾਂ ਦੱਸ।
ਤੂੰ ਤੇ ਘਰੋਂ ਤੇ ਤੂੰ ਤੇ ਕੱਲ ਨੂੰ ਨਿਕਲ ਜਾ, ਤੈਨੂੰ ਤੇ ਨਹੀਂ ਮੈਂ ਛੱਡਦਾ ਇੱਥੇ। ਚੱਲ ਤੂੰ।
ਕਿੱਥੇ ਛੱਡਣਾ?
ਜੇ ਮੈਂ ਤੇ ਛੱਡ ਦਾਂਗੇ। ਦੋਵੇਂ ਫੱਫੜੇ ਕੁੱਟਣੀਆਂ ਆ।
ਆਪਾਂ ਨਾ ਸੱਚੇ ਬੰਦੇ।
ਆਪਾਂ ਹੈਗੇ ਸੱਚੇ ਸੁੱਚੇ ਬੰਦੇ ਸਾਡਾ।
ਸੱਚਿਆਂ ਨੂੰ ਸਫਾਈਆਂ ਦੀ ਲੋੜ ਪੈ ਰਹੀ ਆ।
ਆ ਆਂਟੀ, ਅਸੀਂ ਸੱਚੇ ਸੁੱਚੇ ਆ ਨਾ। ਆ
ਆਣ ਕੇ।
ਆਂਟੀ ਨੇ ਸਾਡਾ ਸਾਥ ਦਿੱਤਾ।
ਇਹਨਾਂ ਦਾ ਬੁਰਾ ਹਾਲ ਹੋ ਗਿਆ।
ਅਸੀਂ ਸੁੱਚੇ ਹੀ ਆ, ਸੱਚੇ ਹੀ ਆ। ਅਸੀਂ ਸੁੱਚੇ ਹੀ ਆ ਗੱਲੇ।
ਦੇਖ ਲੈ।
ਉਹ ਪਤਾ ਕੀ, ਜੱਫੀਆਂ ਤਾਂ ਪੈਣੀਆਂ ਹੀ।
ਮੈਂ ਕਹਿਣਾ ਆਹੋ, ਮੈਂ ਕਹਿਣਾ ਅੱਜ ਇਹਦੇ
ਚੌਂਕੇ ਨਾ ਜਾਣਾ ਪਏ।
ਏਦਾਂ ਦੀ ਸੋਚ ਰੱਖੀ ਨਹੀਂ।
ਅੱਜ ਇਹਦੇ ਬੀਪੀ ਤੇ ਦੇਖ ਕਿੱਥੇ ਗਏ ਆ। ਅੱਜ ਤੇਰੇ ਬੀਪੀ ਕਿੱਥੇ ਗਏ? ਅੱਜ ਤੇਰੇ ਬੀਪੀ ਕਿੱਥੇ ਗਏ ਆ?
ਬੀਪੀ ਮੇਰਾ ਨਾਰਮਲ ਹੈ।
ਤੇਰੇ ਬੀਪੀ।
ਬੀਬੀ ਕਿੱਥੇ ਗਏ? ਬੀਪੀ?
ਹਾਂ।
ਬੀਪੀ ਹੁਣ ਤੇ ਦੇਖਣਾ, ਹੋਰ ਕਿੰਨੇ ਦੇਖਣਾ?
ਦੇ
ਸਮਝ ਨਹੀਂ ਆਈ, ਸਮਝ।
ਜੱਫੀਆਂ ਤਾਂ ਤੂੰ ਉਹਨੂੰ ਪਾਉਣੀ ਪਈ ਆ।
ਓਏ, ਸ਼ਾਮ ਨੂੰ 2 ਮਿੰਟ, ਸ਼ਾਮ ਨੂੰ 2 ਮਿੰਟ ਆ ਕੇ ਜੱਫੀਆਂ ਪਾ ਲਈ, ਸਾਰਾ ਦਿਨ ਜਿਹੜੀ ਜੱਫੀਆਂ ਪਾਉਂਦੀ, ਕੋਈ ਚੇਤਾ ਨਹੀਂ।
ਆਹਾ। ਦੇਖ ਲੈ, ਜਿਹੜੀ ਮੇਰੀ ਬੀਬੀ, ਮੰਮੀ ਰੋਜ਼ ਸਾਂਭਦੀ, ਉਹਦੀ ਕੋਈ ਕਦਰ ਨਹੀਂ।
ਨਹੀਂ, ਕਿਉਂ ਕਦਰ ਕਿਉਂ ਨਹੀਂ?
ਬੇਕਦਰੀ ਆ ਤੂੰ। ਅਸੀਂ ਮੌਸਮ ਵਾਂਗੂ ਖੜੇ ਰਹੇ ਤੇ ਤੂੰ
ਇਹਨਾਂ ਨੂੰ ਨੀਂਦ ਨਹੀਂ ਆਣੀ ਬੀਬੀ ਰਾਤ ਨੂੰ ਅੱਜ।
ਓ ਤੂੰ
ਜਦ ਸੱਚੀਆਂ ਸੁਣਾਈਆਂ ਨਹੀਂ, ਬੜਾ ਦੁੱਖ ਲੱਗਿਆ, ਬੜਾ ਦੁੱਖ ਲੱਗਿਆ।
ਬੀਬੀ ਆਖੇ ਲੱਗ ਜਾ, ਇਹ ਕੋਈ ਗੱਲਾਂ ਚੰਗੀਆਂ।
ਅੱਜ ਤੇ ਕੋਈ ਸਾਨੂੰ ਗੱਲ ਹੀ ਨਹੀਂ ਆਉਣ ਡਈ, ਹੱਦ ਹੀ ਹੋ ਗਈ।
ਚਲੋ ਕੀ ਕਰਨਾ, ਸਮੇਂ ਦੀਆਂ ਗੱਲਾਂ ਆ, ਸਮਾਂ ਸਮੇਂ ਦੇ ਕੀ ਕਹਿੰਦੇ ਲਿਆਕਤ ਹੁੰਦੀ ਆ, ਸਮਾਂ ਲਿਆ ਹੈ।
ਰਾਜੀ ਰਹਿ, ਨੂੰਹ ਵੀ, ਪੋਤਰਾ ਵੀ, ਸਾਰੇ ਰਾਜੀ ਰਹਿਣ।
ਫਫੜੇ ਕੁੱਟਣ ਬੇਬੇ।
ਹਾਂ।
ਫਫੜੇ ਕੁੱਟਣੀ ਬੇਬੇ ਐ।
ਆਓ ਆ ਗਿਆ ਮੇਰਾ ਸ਼ੇਰ ਬਾਹਰ।
ਤੁਹਾਡੇ ਨਾਲੋਂ ਨਹੀਂ ਫਫੜੇ ਜਾ।
ਆਪਾਂ ਗੱਲ ਹੀ ਨਹੀਂ ਕਰਨੀ ਤੁਹਾਡੇ ਕੋਈ।
ਬੇਬੇ, ਹੁਣ ਨਹੀਂ, ਹੁਣ ਨਹੀਂ ਬੁਲਾਉਣਾ ਸਾਨੂੰ।
ਆ ਮੂੰਹ।
ਆਹ ਪੋਤ ਨੂੰ ਹੀ ਦੇਖੇ ਗਿਆ।
ਆਓ ਆ ਗਿਆ ਜਸਮਨ, ਜਸਮਨ। ਉਹ ਤੇ ਮੰਮਾ ਨੇ ਦਾਦੀ ਬੀਬੀ ਨੂੰ ਜੱਫੀ ਪਾਈ, ਉਹਦੇ, ਉਹਦੇ, ਉਹਦੇ। ਉਹ ਮੰਮਾ ਤੁਹਾਡੀ ਨੇ।
ਫਫੜੇ ਕੁੱਟਦੀਆਂ।
ਕਹਿ ਫਫੜੇ ਕੁੱਟਣੀ। ਕਹਿ ਕਹਿ ਮੰਮਾ ਫਫੜੇ ਕੁੱਟਣੀ ਆ।
ਫਫੜੇ ਕੁੱਟਣੇ ਆ। ਮੰਮਾ ਫਫੜੇ ਕੁੱਟਣੇ ਆ।
ਹੈ ਮੰਮਾ ਫੱਫੜੇ ਕੁੱਟਣੀ ਆ ਜਸਨ।
ਬੋਲੋ, ਰਸੋਈ 'ਚ ਫਫੜੇ।
ਰਸੋਈ ਚ ਫਫੜੇ।
ਕੱਪੜੇ।
ਉਹ ਬੀਬੀ ਨੂੰ ਜੱਫੀ ਪਾਈ ਆ। ਬੀਬੀ ਹੋਰ ਫੇ ਬੀਬੀ, ਪਰ ਅੱਜ ਤੂੰ ਦੂਜਾ ਕੀ ਕਰ ਗਈ ਆ?
ਨਾ, ਨਾ, ਨਾ।
ਅੱਜ ਨਾ, ਅੱਜ ਦਿਲ ਤੋੜ।
ਮੇਰਾ ਪੁੱਤ ਨਾ।
ਅੱਜ ਦਿਲ ਤੋੜਤਾ ਤੂੰ।
ਨਾ ਮੇਰਾ ਪੁੱਤ ਨਾ। ਤੇ ਉਹ ਦੁਸ਼ਮਣ ਹੈ ਮੇਰੀ। ਹਾਂ, ਉਹ ਤੇ ਕੋਈ ਵਾਧੂ ਆ ਮੈਨੂੰ।
ਨਹੀਂ, ਨਹੀਂ, ਉਦਾਂ ਹੀ ਲੱਗਾ ਮੈਂ, ਮਜ਼ਾਕ ਲੱਗਾ ਬੀਬੀ, ਮਜ਼ਾਕ ਲੱਗਾ, ਮਜ਼ਾਕ ਲੱਗਾ। ਐਦਾਂ ਪਿਆਰ ਚਾਹੀਦਾ ਆ।
ਹਾਂ, ਮੇਰਾ ਕਦੇ ਮਨ ਲਹੂ ਭਰਿਆ।
ਸਗੋਂ ਉਹ ਤੇਰੇ ਕੋਲ ਬੈਠੇ ਤੇ ਮੈਂ ਫ੍ਰੀ ਹੋਵਾਂ।
ਹਾਂ।
ਉਹ ਬੈਠੇਗੀ ਤੇ ਮੈਂ ਕਿਸੇ ਪਾਸੇ ਜਾ ਸਕਦਾ?
ਹੁਣ ਕੀ ਕਰੇ ਉਹ ਵੀ।
ਹੁਣ ਹਾਂ, ਹਨਾ? ਅੱਜ ਇੱਧਰ ਡੈਡੀ ਵੀ ਆ ਗਏ।
ਡੈਡੀ, ਦਾਦੀ ਨੂੰ ਦੱਸਣਾ, ਮੰਮਾ ਪਾਪਾ ਨੇ ਨਹੀਂ ਦੱਸਣਾ, ਆਪਾਂ ਆਏ ਚੋਰੀ।
ਕੀ ਕਹਿੰਦਾ? ਕੀ ਕਹਿੰਦਾ?
ਕਹਿੰਦਾ ਚੋਰੀ ਚੋਰੀ ਖਾ ਲਓ, ਮੰਮਾ ਨੂੰ ਨਹੀਂ ਦੱਸਣਾ।
ਓ, ਕਿਉਂ ਨਹੀਂ ਦੱਸਣਾ? ਠਹਿਰ ਜਾ ਜਰਾ, ਦੱਸਣਾ ਭਲਾ ਤੂੰ।
ਡੈਡੀ, ਇਹ ਖੁੱਲਦਾ ਹੀ ਨਹੀਂ ਪਿਆ।
ਲਿਆਓ, ਖੋਲ ਦਿੰਦੇ ਆ।
ਲਓ ਜੀ, ਦੇਖ ਲਓ, ਰੌਣਕਾਂ ਲੱਗ ਗਈਆਂ ਹੈ, ਰੌਣਕਾਂ ਲਾਤੀਆਂ ਜਸਮਨ ਨੇ। ਆਓ।
ਹੁਣੇ ਨਹੀਂ, ਉਹ ਗੱਲ ਹੁਣ ਹੁਣੇ ਉੱਥੇ ਲੱਗਿਆ ਹੀ ਕੰਮ, ਚਲੋ ਮੈਂ ਵੀ।
ਪਰ ਆਪਾਂ ਨਾਨੀ ਘਰ ਜਾਣਾ ਹੀ ਨਹੀਂ ਆ, ਸਾਡੇ ਕੋਲ ਮੈਂ ਇੱਥੇ ਰਹਿਣਾ ਸੀ।
ਕੋਈ ਨਹੀਂ, ਉੱਥੇ ਵੀ ਜਾਵਾਂਗੇ, ਇੱਥੇ ਵੀ ਰਵਾਂਗੇ, ਠੀਕ ਹੈ?
ਇਹ 5 ਮਿੰਟ ਪਹਿਲਾਂ ਤਾਂ ਕਹਿਣ ਡਿਆ ਸੀ, ਮੈਂ ਨਹੀਂ ਰਹਿਣਾ, ਮੈਂ ਚੱਲਾਂ ਨਾਨੀ।
ਇਹਦਾ ਕੋਈ ਪਤਾ ਨਹੀਂ ਕਿੱਧਰ ਨੂੰ, ਜ਼ਿਲ੍ਹੇ ਦੀ ਕੋਈ ਚੀਜ਼ ਨਾ ਮਿਲੀ ਤੇ ਫੇਰ ਇਹਨੇ ਨਾਨੀ ਕੋਲ।
ਇਹ ਲਾਡੋ, ਮੇਰੇ ਨਾਲ ਲਾਡੋ ਨੇ ਅੱਜ ਪਿਆਰ ਹੀ ਨਹੀਂ ਕੀਤਾ।
ਜੱਫੀ ਪਾਓ ਬੀਬੀ ਨੂੰ।
ਬੀਬੀ ਨੂੰ ਜੱਫੀ ਪਾ ਲਾ ਜਸਮਨ, ਬੀਬੀ ਨੂੰ ਜੱਫੀ ਪਾ।
ਕਹਿੰਦੀ ਫਫੜੇ ਕੁੱਟਦੇ ਤੇ ਮੈਂ ਫਫੜੇ ਨਹੀਂ ਕੁੱਟਦਾ।
ਆਹੋ। ਕੀ ਹੈ ਵਿੱਚ ਟੈਬਲੇਟ?
ਲਓ ਜੀ, ਹੁਣ ਉਹਦਾ ਧਿਆਨ ਨਾ ਆਪਣੇ ਕੰਮਾਂ ਕਾਰਾਂ ਵਿੱਚ ਹੀ ਆ। ਪਹਿਲਾਂ ਆਪਣਾ ਲਿਆਂਦਾ ਸੀ ਜਹਾਜ਼ ਤੇ ਹੁਣ ਲੈਣ ਦੇ ਆਪਣੇ। ਆਹ ਕੀ ਲਿਆਂਦਾ ਜਸਮਨ?
ਜੈਮਸ।
ਜੈਮਸ ਮੈਨੂੰ ਦੇ ਦਿਓ ਥੋੜੇ ਜਿਹੇ।
ਨਿਕਲੀ ਆ ਜੇ।
ਮੈਨੂੰ ਦੇ ਦਿਓ ਯਾਰ।
ਕਹਿੰਦੇ ਉੱਡਣ ਵਾਲਾ ਜਹਾਜ਼।
ਓਏ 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 ਓਏ, ਓ ਇਹ ਕੀ ਆ?
ਇਹ ਲੋਲੀਪੌਪ।
ਮੰਮਾ ਮੇਰੇ ਕੋਲ ਆ ਗਈ, ਮੈਂ ਨਹੀਂ ਹੁਣ ਜਾਣ ਦੇਣੀ ਮੰਮਾ।
ਆਓ, ਕਹਿੰਦੇ ਮੰਮਾ ਨੂੰ ਨਹੀਂ ਜਾਣ ਦੇਣਾ।
ਅੱਛਾ, ਆ
ਮੇਰੇ ਕੋਲ ਰਹਿਣੀ ਹੁਣ।
ਓ।
ਚੁੱਕੀ ਜੇ ਜਿਹੜੇ।
ਜਾ ਕੱਲਾ ਹੀ।
ਉਹ ਕਹਿ ਕਿਉਂ ਨਹੀਂ ਜਾਣ ਦੇਣਾ?
ਬੇਬੇ ਨੂੰ ਚਾਅ ਏਡਾ ਚੜ੍ਹਿਆ ਨਾ ਅੱਜ, ਮੈਨੂੰ ਖਰੇ ਜੱਫੀ ਪਾਈ, ਪਹਿਲਾਂ ਆਉਂਦਿਆਂ ਨੇ ਇਹਨੇ ਜੱਫੀਆਂ ਪਾਈਆਂ ਨੇ। ਅੱਛਾ, ਉਹ ਤੇ ਝੱਲ ਹੀ ਨਹੀਂ ਹੋਣੀਆਂ, ਮੈਂ ਉਹ ਚੋਰੀ ਚੋਰੀ ਪਾ ਲੈਣੀਆਂ ਸੀ।
ਹਲੋ।
ਚਲੋ, ਚੱਲ ਰਹਿਣ ਤੂੰ ਤੇ ਮੈਨੂੰ ਪਾਤੀ ਸਹੀ।
ਆਹੋ, ਚੱਲ।
ਤੈਨੂੰ ਪਾਈਆਂ ਤਾਂ।
ਲਓ ਜੀ।
ਰਾਜੀ ਰਹੋ ਭਾਈ ਮਹਾਰਾਜ ਇਹਦਾ।
ਜੈ ਮਾਤਾ ਦੀ, ਜੈ।
ਜੈ ਮਾਤਾ ਦੀ, ਇੱਧਰ ਦੇਖ ਲਾ।
ਕੀ ਕਹਿੰਦੇ?
ਜੈ ਮਾਤਾ ਦੀ।
ਇਹ ਕਿੱਥੇ ਚੱਲੇ? ਇੱਧਰ ਆ ਜਾਓ, ਇੱਧਰ ਆ ਜਾ ਜਸਮਨ।
ਪਤਾ ਨਹੀਂ ਕਿੱਥੋਂ ਸਿੱਖ ਕੇ ਆਇਆ ਨਵੇਂ ਨਵੇਂ ਲਾ।
ਵੀਡੀਓ ਸਬਸਕ੍ਰਾਈਬ, ਵੀਡੀਓ ਵੀ ਬਣਾ ਲਿਆ ਕਰੋ।
ਓਹੋ, ਦੁਬਾਰਾ ਕਹੋ ਫਿਰ, ਦੁਬਾਰਾ ਇੱਧਰ ਕਹੋ, ਕੀ ਕਹਿੰਦੇ?
ਵੀਡੀਓ ਸਬਸਕ੍ਰਾਈਬ, ਵੀਡੀਓ ਵੀ ਬਣਾ ਲਿਆ ਕਰੋ।
ਆਰੇ ਕੀ ਕਹਿ ਜਾਂਦਾ ਆ, ਵੀਡੀਓ ਸਬਸਕ੍ਰਾਈਬ ਕਰਿਆ ਕਰੋ, ਸੁਣਦਾ ਰਹਿੰਦਾ ਆ, ਉਦਾਂ ਹੀ ਕਹਿੰਦਾ ਰਹਿੰਦਾ ਆ। ਹੁਣ ਵੜ ਗਿਆ ਡੈਡੀ ਵਾਲੇ ਕਮਰੇ 'ਚ, ਬਸ ਹੁਣ ਨਹੀਂ ਇਹਨੇ ਸਾਡੇ ਕੋਲ ਆਉਣਾ। ਹੁਣ ਆਹ ਲੱਥ ਗਏ ਬੂਟ, ਆਹ ਦੇਖਿਆ, ਦੇਖਿਆ, ਦੇਖਿਆ। ਠਹਿਰ ਜਾ ਜਰਾ, ਠਹਿਰ ਜਾ ਜਰਾ।
ਆ ਜਾ ਉੱਧਰ, ਆ ਜਾ ਉੱਧਰ, ਆ ਜਾ ਇੱਧਰ। ਇੱਥੇ ਕੀ ਮਜ਼ਾ ਆਉਂਦਾ ਆ? ਕਿਉਂ ਮਜ਼ਾ ਆਉਂਦਾ ਇੱਥੇ?
ਉਹ ਮੈਨੂੰ ਨਾ ਇੱਧਰ ਨਹੀਂ ਮਜ਼ਾ, ਉੱਧਰ ਨਹੀਂ ਮਜ਼ਾ ਆਉਂਦਾ।
ਇੱਥੇ ਆਉਂਦਾ।
ਕਿਉਂ ਆਉਂਦਾ, ਮੈਨੂੰ ਇਹ ਵੀ ਦੱਸ ਨਾ, ਰੀਜ਼ਨ ਦੱਸ ਕਿਉਂ ਆਉਂਦਾ ਆ?
ਇਹ ਡੈਡੀ ਕੋਲ ਬੈਠੀ ਦਾ।
ਡੈਡੀ ਕੋਲ ਬੈਠੀ ਦਾ।
ਮਜ਼ਾ ਆਉਂਦਾ ਇੱਥੇ? ਕਿਉਂ ਮਜ਼ਾ ਆਉਂਦਾ? ਬੋਲੋ, ਬਤਾਓ ਪਹਿਲਾਂ। ਮਜ਼ਾ ਕਿਉਂ ਆਉਂਦਾ ਜਸਮਨ ਨੂੰ? ਡੈਡੀ ਵਧੀਆ ਲੱਗਦੇ ਆ? ਹਾਂ, ਆ ਗੰਦੇ ਜੇ ਡੈਡੀ, ਗੰਦੇ ਆ, ਗੰਦੇ ਆ। ਇੱਧਰ ਆ ਜਾ, ਇੱਧਰ ਆ ਜਾ। ਓਏ ਆ ਜਾ ਇੱਧਰ, ਆ ਜਾ, ਬਾਹਰ ਚੱਲੀਏ, ਖੇਡ ਕੇ ਆਈਏ।
ਤਿੰਨ ਗੇੜੇ ਲਾ।
ਆ ਜਾ, ਆ ਜਾ, ਆ ਜਾ, ਆ ਜਾ। ਉਹ ਆ ਗਿਆ। ਮਤਲਬੀ, ਮਤਲਬੀ, ਮਤਲਬੀ। ਨਹੀਂ, ਨਹੀਂ, ਹੁਣ ਤੁਸੀਂ ਰਜਾਈ 'ਚ ਬਹਿ ਕੇ ਨਾਲ ਵੇਖੋ ਟੀਵੀ ਤੇ ਨਾਲ ਚਲਾਓ ਫੋਨ, ਨਾਲ ਆ ਖੇਡਾਂ ਖੇਡੋ, ਠੀਕ ਆ? ਓਕੇ, ਠੀਕ ਆ।
ਬਾਏ ਕਰ ਦੋ।
ਹੋਰ ਕੁਝ ਕਹਿਣਾ? Bye bye. ਹੋਰ ਕੁਝ ਕਹਿਣਾ ਚਾਹੁੰਦੇ ਆ? ਕੀ?
ਹੁਣ ਮਿਲਾਂਗੇ ਨਵੇਂ ਵਲੌਗ 'ਚ।
ਹੋਰ ਕੀ ਕਹਿਣਾ ਚਾਹੁੰਦੇ, ਦੱਸੋ।
ਨਹੀਂ, ਸਤਿ ਸ਼੍ਰੀ ਅਕਾਲ ਤਾਂ ਬੁਲਾਈ।
ਚੱਲ ਹੋਰ ਸਤਿ ਸ੍ਰੀ ਅਕਾਲ ਬੁਲਾ ਦੋ ਨਾ ਸਾਰਿਆਂ ਨੂੰ, ਕਹਿ ਸਤਿ ਹਾਂ, ਕੀ ਹਾਲ ਚਾਲ ਆ, ਸਾਰਾ ਬੋਲੋ ਨਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ?
ਨਹੀਂ, ਸ਼ੁਰੂ ਤੋਂ ਸਾਰਾ ਬੋਲੋ।
ਕੀ ਗੁਆਚ ਗਿਆ?
ਕੀ ਗਵਾਚ ਗਿਆ?
ਉਹ ਗੋਲੀ।
ਸਾਰਾ ਬੋਲੋ।
ਉਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸ਼ਾਇਦ।
ਏਦਾਂ।
ਤੇ ਆਪਾਂ ਪਿੰਡ ਆਏ ਸੀ ਖਿੱਚੀਆਂ ਤੋਂ।
ਹਾਂ। ਹਾਂ, ਹੋਰ ਅੱਗੇ?
ਹੋਰ ਆਪਾਂ ਨਾ ਇੱਥੋਂ ਨਜ਼ਾਰੇ ਲਏ ਆ।
ਹਾਂ, ਨਜ਼ਾਰੇ ਲੈ ਰਹੇ।
ਉਹ ਉੱਡ ਗਿਆ? ਉਹ ਕੀ ਐਰੋਪਲੇਨ ਉੱਡ ਗਿਆ?
ਉਹ ਜਹਾਜ਼ ਉੱਡ ਗਿਆ? ਉਹ ਕਿੱਦਾਂ ਉੱਡਿਆ?
ਹਾਂ, ਤਾਂ ਬਹੁਤ ਦੂਰ ਉੱਡ ਗਿਆ।
ਤੇ ਨੋ ਪ੍ਰੋਬਲਮ।
ਕੋਈ ਗੱਲ ਨਹੀਂ, ਨਵਾਂ ਲੈ ਆਵਾਂਗੇ, ਠੀਕ ਆ? Love you.
Love you too.
ਚੱਲ ਮਾੜਾ ਜਿਹਾ ਚੌਪਈ ਸਾਹਿਬ ਦੇ ਦੋ ਕੁ ਲਾਈਨਾਂ ਸੁਣਾ ਦਿਓ, ਸੁਣਾਓ ਮਾੜੇ।
ਨਹੀਂ, ਨਹੀਂ, ਉੱਥੇ ਕੀਤਾ।
ਮਾੜੀਆਂ ਜਿਹੀਆਂ ਸੁਣਾਓ, ਚਲੋ, ਇਹ ਸ਼ੁਰੂ ਕਰੋ, ਚਲੋ ਸੁਣਾ ਦਿਓ ਮਾੜਾ ਜਿਹਾ।
ਸੰਤ ਹਰੀ ਲਾਸਟ।
ਇਹ ਸ਼ੁਰੂ ਤੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਪਾਤਸ਼ਾਹੀ ਦਸਵੀਂ। ਚਲੋ ਛੇਤੀ।
ਮੂੰਹ ਨਹੀਂ ਨਾ ਖੋਲ੍ਹਿਆ ਅਜੇ।
ਛੇਤੀ।
ਅੱਛਾ। ਚੌਪਈ ਸਾਹਿਬ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਕਬਿਯੋ ਬਾਚ ਬੇਨਤੀ ਚੌਪਈ।
ਜ਼ੋਰ ਦੀ।
ਕਰੋ ਹਾਥ ਦੈ ਰੱਛਾ, ਪੂਰਨ ਹੋਇ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੇ ਹਮਾਰਾ।
ਹਾਂ।
अपना जान करो प्रतिपारा।
ਹਾਂ।
हमरे दुष्ट सभै तुम आप हाथ दै मोहि बचावो, सुखी बसै मोरो परिवारा।
ਘਾਵੋ।
सेवक सिख सभै करतारा। मो रच्छा निज कर दै करिए, सब बैरन को आज संघरिए। पूरन होए हमारी आसा।
ਅੱਗੇ।
तोर भजन की रहै प्यासा। तुम्हें छाड़ कोई अवर न ध्याऊँ, जो बर चहूँ सो तुम ते पाऊँ। सेवक सिख हमारे तारिए, चुन चुन सत्र हमारे मारिए। आप हाथ दै मुझे उबरिए, मरण काल का त्रास।
ਉੱਚੀ।
ਚਲੋ, ਬਹੁਤ ਹੈ ਨਾ, ਬਾਕੀ ਕੱਲ ਸੁਣਾਂਗੇ, ਠੀਕ ਆ?
नहीं, हूजो सदा हमारे पच्छा, श्री असिधुज जू करियो रच्छा।
ਪੂਰਾ ਕਰ ਲੈਂਦਾ। ਅੱਛਾ, ਇਹ ਨਾ ਹੋਏ ਭੂਤਨਾ ਨਹੀਂ ਕੰਮ ਆਉਣੀ, ਮੈਂ ਆਉਣੀ ਐ। ਉਹਨੇ ਚੱਲ ਜਾਣਾ ਡਿਊਟੀ ਤੇ, ਸਾਰਾ ਦਿਨ ਮੈਂ ਹੀ ਮਗਰ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਪੁੰਨ ਕਰਨਾ।
ਪੁੰਨ ਪੁੰਨ ਨਹੀਂ ਮੇਰੇ ਕੋਲ ਸੁਣਿਆ
ਕਿਉਂ ਪੁੰਨ ਨਹੀਂ ਆਣਾ? ਕਰਨਾ ਤੈਨੂੰ।
ਪੁੰਨ ਕਰਨਾ ਕਿੱਦਾਂ, ਕਿੱਦਾਂ?
ਆਈ।
ਮੈਂ ਪਤਾ ਨਾ ਮੇਰਾ ਫਿਰ, ਮੇਰਾ ਪਤਾ ਹੈਗਾ।
ਚੁੱਪ ਕਰ ਜਾ।
ਮੇਰਾ ਪਤਾ।
ਮੇਰਾ ਪਤਾ।
ਬੀਬੀ ਥੱਪੜ ਦਿਖਾਉਣ ਡਈ।
ਥੱਪੜ ਮਾਰਦੀ ਐ, ਦੱਸ ਮਾਰ ਕੇ।
ਹੌਲੀ।
ਤੈਨੂੰ ਦੱਸਾਂ ਹੁਣੇ ਮੈਂ।
ਹੈਂ?
ਫੇਰ ਜਵਾਬ ਪਤਾ ਕੀ ਮਿਲਣਾ?
ਹਾਂ।
ਤੇਰੀ ਨੂੰਹ ਨੇ ਵੀ ਏਦਾਂ ਹੀ ਮਾਰਨੇ, ਪਰ ਮੈਂ ਨੂੰਹ ਨੇ ਏਦਾਂ ਕਰੂੰਗੀ ਤਾਂ ਹੀ ਮੈਨੂੰ ਮਾਰੂਗੀ ਨਾ। ਗੱਲ ਇੱਥੇ ਮੁੱਕਦੀ ਆ।
ਉਹ ਲੈ। ਹਾਂ।
ਨਹੀਂ, ਉਹ ਨੂੰਹ ਦੇ ਸਾਹਮਣੇ ਮਾਰਦੀ ਐ ਤੇ ਤੈਨੂੰ ਵੀ ਕੱਲ ਨੂੰ ਏਦਾਂ ਹੀ
ਮੈਂ ਏਦਾਂ ਬੋਲਣਾ ਹੀ ਨਹੀਂ, ਮੈਨੂੰ ਕਿੱਦਾਂ ਮਾਰ ਲੂਗੀ?
ਤਾਂ ਮੈਂ ਬੋਲਦੀ ਆ।
ਆ ਬੋਲਣ ਤੇ ਨਹੀਂ, ਏਦਾਂ ਨਹੀਂ ਬੋਲਣਾ।
ਤੇਰੀਆਂ ਗੱਲਾਂ ਦੇ ਜਵਾਬ ਦਿੰਦੀ ਹਾਂ।
ਮੈਂ ਤਾਂ ਲਾਡ ਪਿਆਰ ਕਰਦੀ ਉਹਨਾਂ ਨੂੰ। ਮੈਨੂੰ ਤਾਂ ਕਦੀ ਕੀਤਾ ਹੀ ਨਹੀਂ ਕਿਸੇ ਨੇ।
ਬੀਬੀ ਕਹਿੰਦੀ ਮੇਰੇ ਲਾਡ ਪਿਆਰ ਬਹੁਤ ਆ ਮੇਰੇ ਚ।
ਇਹ ਬੜਾ, ਮੈਂ ਕਹਿੰਦੀ ਆ, ਰਾਤ ਨੀਂਦ ਆਊਗੀ ਕਿ ਨਹੀਂ ਅੱਜ?
ਨਾ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਨੂੰ ਨਹੀਂ ਕੋਈ ਪ੍ਰੋਬਲਮ।
ਉਹ ਤੁਹਾਡੀ ਨੂੰ।
ਮੈਨੂੰ ਨੀਂਦ ਕਿਉਂ? ਜਦੋਂ ਸਵੇਰੇ ਟਾਈਮ ਆਊਗਾ ਨਾ, ਜਦੋਂ ਮਨਪ੍ਰੀਤ ਚੱਲ ਜੂ ਡਿਊਟੀ ਤੇ, ਫੇਰ ਦੱਸੂ।
ਓ।
ਫੇਰ ਦੱਸੂ।
ਕੀ ਦੱਸਣਾ ਮੈਨੂੰ?
ਕਹਿੰਦੀ ਫੇਰ ਦੱਸੂਗੀ, ਕਹਿੰਦੀ ਫੇਰ ਦੱਸੂਗੀ।
ਕੀ ਦੱਸਣਾ ਮੈਨੂੰ?
ਕੀ ਦੱਸਣਾ?
ਜਦੋਂ ਲੋੜ ਪੈਣੀ ਮੇਰੀ।
ਓ।
ਰੋਟੀ ਤਾਂ ਖਾਣੀ ਹੈ, ਜੋ ਮਰਜ਼ੀ।
ਹਾਂ, ਸਹੀ ਗੱਲ ਆ।
ਨਾ ਦਿਆਂਗੇ ਤੇ ਫੇਰ ਕਰ ਲੈਣਾ।
ਕਿਉਂ ਨਹੀਂ ਲੈਣੀ?
ਕਿੱਦਾਂ ਬੋਲਣਾ ਨਹੀਂ ਬੰਦ ਹੋਇਆ ਜਾਂਦਾ ਕਿਤੇ।
ਇਹ ਦੇਖ, ਇਹ ਹੁਣ ਦੇਖ ਲੈ, ਜੇ ਮਨਪ੍ਰੀਤ ਇੱਥੇ ਬੈਠੀ ਤੇ ਕਿਤੇ ਕੌਡੀ ਫੇਰਾਂ ਤਾਂ ਓਦਾਂ ਇਹ ਵੜਦੀ ਨਹੀਂ ਇੱਥੇ।
ਮੈਂ ਸੁਣ ਰਹੀ ਸੀ ਨਾ ਸਾਰਾ ਕੁਝ, ਤਾਂ ਹੀ ਕਰਕੇ।
ਇਹ ਚੁਗਲੀਆਂ ਸੁਣ, ਅਸੀਂ ਚੁਗਲੀ ਨਹੀਂ ਕਰਦੇ ਕਿਸੇ ਦੀ, ਅਸੀਂ ਤਾਂ ਸੰਤਾਂ ਦੀਆਂ ਗੱਲਾਂ ਕਰਦੇ।
ਸੰਤਾਂ ਦੀਆਂ ਨਹੀਂ, ਕੁਲਦੀਪ ਕੌਰ ਦੀਆਂ ਕੀਤੀਆਂ। ਉਹ ਪਹਿਲਾਂ ਕੁਲਦੀਪ ਕੌਰ ਦੀਆਂ, ਫਿਰ ਸੰਤਾਂ ਤੇ ਆ ਗਏ। ਮੈਨੂੰ ਵੇਖ ਕੇ ਸੰਤਾਂ ਤੇ ਆ ਗਏ।
ਕੀਤੀਆਂ, ਕੀਤੀਆਂ, ਚੱਲ ਲਾ ਲਾ।
ਕਰਨ ਦੇਣੀਆਂ ਮੈਂ।
ਕਰਨੀਆਂ।
ਉਹ ਮੈਨੂੰ ਹੁਣੇ ਮਿਲ ਜਾਣੀਆਂ ਸਾਰੀਆਂ, ਸੂਚਨਾ ਦੇ ਦੇਣੀਆਂ ਨੇ।
ਮਿਲ ਜਾਣ ਤਾਂ ਮਿਲ ਜਾਣ, ਮੈਨੂੰ ਕੋਈ ਡਰ ਨਹੀਂ ਗਾ।
ਤੇ ਬੇਬੇ, ਤੈਨੂੰ ਪਤਾ ਤੇ ਆ ਵੀ ਮਨਪ੍ਰੀਤ ਨੇ ਸਾਰੀ ਗੱਲ ਆਪਣੀ ਸੱਸ ਨੂੰ ਦੱਸਣੀ ਦੱਸਣੀ ਆ। ਤੇ ਥੋੜਾ ਹਿਸਾਬ ਨਾਲ ਕਰ ਲਿਆ ਕਰ।
ਦੱਸ ਦੇ, ਦੱਸ ਦੇ। ਦੱਸ ਦੇ।
ਬੀਬੀ।
ਸੱਸ ਨੂੰ ਦੱਸਣੀ ਤਾਂ ਮੈਨੂੰ, ਮੇਰੇ ਨਹੀਂ ਦੱਸ।
ਇਹ ਡਰਾਵੇ ਕਿਉਂ ਦਿੰਦੀ ਆ?
ਡਰਾਵੇ ਦਿੰਦੀ ਮੈਨੂੰ ਬੜੇ।
ਕਦੀ ਜਲਾਲੇ ਵਾਲਿਆਂ ਦੇ, ਕਦੀ ਕਿਸੇ ਦੇ।
ਆਹੋ, ਨਹੀਂ, ਹੁਣ ਮਨਪ੍ਰੀਤ ਦੇ ਡਰਾਵੇ ਦਿੰਦੀ, ਮਨਪ੍ਰੀਤ ਤੇ ਮੈਂ ਦੁਸ਼ਮਣ ਮੇਰੇ ਕੋਲ ਬਹਿ ਗਈ ਤਾਂ ਤੈਨੂੰ ਇੰਨੀ ਤਕਲੀਫ ਹੋਈ।
ਆ, ਦੁਸ਼ਮਣ ਆ ਉਹ। ਦੇਖ ਲਾ। ਓਦਾਂ ਆਈ ਕਦੀ ਤੇਰੇ ਕੋਲ ਮੰਮੀ?
ਇਹ ਕਦੀ ਵੜੀ ਨਹੀਂ ਇੱਧਰ।
ਵੜਨਾ ਵੀ ਨਹੀਂ ਮੈਂ।
ਜੇ ਮੈਂ ਬੁਲਾਵਾਂ ਤਾਂ ਬੋਲਦੀ ਨਹੀਂ। ਬੋਲਦੀ ਨਹੀਂ।
ਮੈਂ ਬੋਲਦੀ ਨਹੀਂ ਹੁੰਦੀ ਇਹੋ ਜਿਹੇ ਬੰਦਿਆਂ ਨਾਲ।
ਕਹਿੰਦੇ ਮੈਂ ਇਹੋ ਜਿਹੇ ਬੰਦਿਆਂ ਨਾਲ ਨਹੀਂ।
ਹੋਰ ਆ ਜਾਏ, ਹੋਰ ਆ ਜਾਏ ਤੇ ਕੈਂਚੀ ਵਾਂਗ ਚੱਲਦੀ ਐ।
ਨਾ, ਨਾ। ਉਹ ਤੇ ਫਿਰ ਮੈਂ ਹੁਣ ਵੀ ਚੱਲਣ ਡਈ ਆ। ਹੁਣ ਕਿਹੜੀ ਬੰਦ ਹੋ ਗਈ? ਹਾਂਜੀ ਮੈਡਮ ਜੀ, ਤੁਸੀਂ ਦੱਸੋ ਜ਼ਰਾ।
ਹਾਂ, ਇਹ ਨਹੀਂ ਬੁਰੀ ਬਣਦੀ ਇਹ।
ਮੈਡਮ ਜੀ।
ਹਾਂਜੀ।
ਜਵਾਬ ਦਿਓ ਕੋਈ।
ਕੀ?
ਆਹ ਜੇ ਚੁਗਲੀਆਂ ਕੀਤੀਆਂ, ਇਹ ਭਲਾ ਝੂਠ ਹੈ ਕਿ ਸੱਚ ਹੈ?
ਨਹੀਂ, ਕੋਈ ਚੁਗਲੀ ਨਹੀਂ ਕੀਤੀ ਬੀਬੀ।
ਆਹ ਦੇਖ ਲੈ, ਆਹ ਵੀ 2 ਮਿੰਟ ਹੋ ਗਈ ਉਧਰ ਨੂੰ ਬਸ।
ਦੱਸਿਆ।
ਇਹ ਜਦੋਂ ਜਾ ਕੇ ਰਸੋਈ 'ਚ ਦੱਸਣੀਆਂ ਮੈਨੂੰ, ਉਹ ਮੈਂ ਨਹੀਂ ਸੁਣਨੀਆਂ।
ਨਹੀਂ।
ਇਹਨਾਂ ਚੋਰਾਂ ਨੂੰ ਪਾਲਾ ਹੀ ਰਹਿੰਦਾ।
ਪਾਲਾ ਬਸ, ਆਪਣਾ ਪਾਲਾ, ਚੋਰ ਨੂੰ ਆਪਣਾ ਪਾਲਾ। ਨਹੀਂ, ਦੱਸਿਆ ਕਿਹੜੀ ਚੁਗਲੀ, ਤੂੰ ਹੀ ਦੱਸ ਦੇ ਕਿਹੜੀ ਕੀਤੀ ਚੁਗਲੀ।
ਹੁਣ ਮੈਂ ਇੱਥੇ ਵੀਡੀਓ 'ਚ ਨਾ ਦੱਸਣੀ, ਜਿਹੜੀਆਂ ਮੈਂ ਤੁਸੀਂ ਕੀਤੀਆਂ ਨਾ, ਉਹ ਨਹੀਂ ਨਾ ਵੀਡੀਓ 'ਚ ਦੱਸ ਸਕਦੀ।
ਉਹ ਨਹੀਂ ਦੱਸ ਸਕਦੀ।
ਉਹ ਦੱਸਣ ਵਾਲੀਆਂ ਹੀ ਨਹੀਂ ਜਿੰਨੀਆਂ ਕਰ ਛੱਡੀਆਂ।
ਸਹੀ ਗੱਲ ਹੈ, ਸਹੀ ਗੱਲ ਹੈ। ਨਹੀਂ ਯਾਰ, ਰੌਣਕਾਂ ਲੱਗੀਆਂ ਰਹਿੰਦੀਆਂ, ਆਪਾਂ ਕੋਈ ਇਹ ਮਜ਼ਾਕ ਲੱਗੇ ਰਹਿੰਦੇ ਆ, ਤੁਹਾਡੇ ਮੂਹਰੇ ਵਲੌਗ ਪੇਸ਼ ਕਰ ਦਈਦਾ ਆ। ਤੇ ਓਦਾਂ ਭਰਾਵਾ ਇਹਨਾਂ ਦਾ ਇੰਨਾ ਕੁ ਪਿਆਰ ਆ ਵੀ ਇੱਕ ਦੂਜੇ ਦੀਆਂ ਪਾਰੀਆਂ ਲੈਂਦੀਆਂ ਆ ਆਉਂਦੇ ਜਾਂਦੇ।
ਹੁਣ ਇਹ ਮੇਰੇ ਨਾਲ ਲੜਾਈ ਹੋਣੀ ਤੇ ਮੈਂ ਠੇਕਾ ਚੁੱਕਿਆ, ਆਪੇ ਚੁੱਕੂ ਪੋਤ ਨੂੰ, ਪੋਤ ਨੂੰ ਚੁੱਕੂ, ਮੈਂ ਨਹੀਂ ਚੁੱਕਣ ਲੱਗੀ ਜੂਠੇ ਭਾਂਡੇ।
ਤੂੰ ਹੀ ਖਾਣਾ।
ਆਹ ਤੇ ਮੈਂ ਅਮਰਤ ਦਾ ਗਲਾਸ ਸੀ, ਉਹ ਚੁੱਕਿਆ ਆ।
ਮੈਂ ਲੈ ਜੂੰਗੀ, ਮੈਂ ਲੈ ਜੂੰਗੀ।
ਇਹ ਮਨਪ੍ਰੀਤ
ਮੈਂ ਲੈ ਜੂੰਗੀ।
ਉਹ ਖੜਨਾ ਕਿਸੇ ਨੇ ਨਹੀਂ, ਖੜਨਾ ਕਿਸੇ ਨੇ ਨਹੀਂ।
ਬੈਠ ਠੰਡੇ।
ਫਫੜੇ ਕੁੱਟਣਾ, ਆਹ ਦੋ ਫਫੜੇ ਕੁੱਟਣਾ ਬੈਠੀਆਂ।
ਇੱਕ ਖੜੀ ਆ।
ਸਹੀ ਗੱਲ ਆ, ਸਹੀ ਗੱਲ ਆ।
ਸੱਚ ਬੋਲਦੀ ਆ।
ਉਹ ਮਨਪ੍ਰੀਤ ਕਹਿੰਦੇ ਸੱਚ ਬੋਲਦੀ ਮੈਂ। ਮੰਮੀ ਕਹਿੰਦੀ ਮੈਂ ਸੱਚ ਬੋਲਦੀ ਆ।
ਘੱਟੋ ਘੱਟ ਦਿਨ ਤੇ 150 ਝੂਠ ਤੇ ਮਾਰਦੀ ਹੈ ਨਾ ਮੰਮੀ, ਘੱਟੋ ਘੱਟ।
ਜਿੰਨਾ ਝੂਠ ਹੈ ਨਾ, ਇਹਦੇ ਕੋਲ ਕਿਸੇ ਕੋਲ ਹੈ ਹੀ ਨਹੀਂ।
ਹੈ ਹੀ ਨਹੀਂ।
ਤੇ ਜਿੱਥੇ ਜਿੱਥੇ ਅਜੇ ਪੁੱਤ ਨੂੰ ਆ ਜੇ, ਜਿੱਥੇ ਇਹੋ ਜਿਹੀ ਸੱਸ ਹੋਵੇ, ਉੱਥੇ ਏਦਾਂ ਹੀ ਚੱਲਣਾ।
ਹਾਂ।
ਪਹਿਲਾਂ ਅਸੀਂ ਗੁਫਾ ਦੀਆਂ ਗੱਲਾਂ ਕਰਦੇ, ਫਿਰ ਹਰਖੋਵਾਲ ਦੀਆਂ ਕਰਦੇ।
ਨਹੀਂ, ਆਪਾਂ ਕਿਉਂ ਸਫਾਈ ਦੇਣੀ? ਆਪਾਂ ਕਿਉਂ ਸਫਾਈ ਦੇਣੀ?
ਡਰ ਹੈ ਕਿਸੇ ਦਾ?
ਇੰਨਾ ਡਰਾਇਆ ਪਿਆ ਮੈਂ ਦੱਸ।
ਇਹ ਤਾਂ ਗੱਲ ਹੈ ਹੀ ਹੈ।
ਚਲੋ ਕਰ ਦਈਏ ਬਾਏ ਬਾਏ ਫੇਰ ਹੁਣ।
ਬਾਏ ਸਾਰਿਆਂ ਨੂੰ।
ਬਾਏ ਬਾਏ ਕਰ ਦੋ। ਮਨਪ੍ਰੀਤ, ਤੂੰ ਵੀ ਕਰ ਦੇ।
ਮੇਰਾ ਸਾਥ ਨਹੀਂ।
ਅੱਜ ਮਨਪ੍ਰੀਤ ਵੀ ਮਾੜਾ ਮਾੜਾ ਵਲੌਗ ਦੇ ਵਿੱਚ ਚਲੋ ਮਾੜਾ ਮੋਟਾ ਲਿਆਂਦੀ ਆ, ਤੇ ਤੁਸੀਂ ਵਧੀਆ ਵਧੀਆ ਕਮੈਂਟ ਕਰਿਓ, ਲਾਈਕ ਕਰਿਓ। ਸੋ ਬਾਕੀ ਹਾਂ, ਰਾਜੀ ਖੁਸ਼ੀ ਰਹੋ। ਤੁਹਾਡੇ ਕਰਕੇ ਆਪਾਂ ਵਲੌਗ ਮੂਹਰੇ ਪੇਸ਼ ਕਰ ਦਈਏ ਵੀ ਤੁਸੀਂ ਹੱਸੋ ਖੇਡੋ। ਜਿੰਨੇ ਭੈਣ ਭਰਾ ਆਪਾਂ ਨੂੰ ਵੇਖਦੇ, ਆਪਾਂ ਨੂੰ ਵੇਖਦੀਆਂ ਜ਼ਿਆਦਾ ਭੈਣਾਂ, ਸੋ ਭੈਣਾਂ ਕਰਕੇ ਆਪਾਂ ਮੂਹਰੇ ਤੁਹਾਡੇ ਪੇਸ਼ ਕਰੀਦਾ ਆ। ਸੋ ਮਨਪ੍ਰੀਤ ਅੱਜ ਆਈ ਆ ਤੇ ਬੀਬੀ ਸਾਡੀ ਗੱਭੇ ਬੈਠੀ ਆ, ਮੰਮੀ ਉਧਰ ਆ, ਰੌਣਕ ਮੇਲੇ ਲੱਗੇ, ਜਸਮਨ ਡੈਡੀ ਨਾਲ ਆ ਉਧਰ।
ਅੱਜ ਭਈ ਮੰਮੀ ਹਾਰ ਗਈ, ਅੱਜ ਦੋ ਜਣੀਆਂ ਬੈਠੀਆਂ।
ਅੱਜ ਹਾਰ ਗਈ, ਅੱਜ ਮੰਮੀ ਦੱਬ ਲਈ ਆ, ਅੱਜ ਮੰਮੀ ਦੱਬ ਲਈ ਬੀਬੀ ਨੇ।
ਕੱਲੀ ਤੇ ਨਹੀਂ ਪੇਸ਼ ਜਾਣ ਦਿੰਦੀ।
ਪਰ ਮੰਮੀ ਉਹਦਾ ਬੜੇ ਕਮੈਂਟ ਆਉਂਦੇ ਆ, ਕਹਿੰਦੇ ਆਂਟੀ ਬਹੁਤ ਚੰਗੀ ਆ, ਆਂਟੀ ਬਹੁਤ ਚੰਗੀ ਆ ਕਿਤੇ।
ਮੈਨੂੰ ਉਹ ਨਹੀਂ, ਸਫਾਈ ਨਹੀਂ ਚਾਹੀਦੀ।
ਨਹੀਂ, ਸੱਚੀ ਬੜੇ ਬੜੇ ਮੈਸੇਜ, ਕਹਿੰਦੇ ਆਂਟੀ ਨੂੰ ਤੰਗ ਕਰੀ ਰੱਖਦੇ ਤੁਸੀਂ, ਆਂਟੀ ਵਿਚਾਰੀ ਇਕੱਲੀ ਰਹਿ ਜਾਂਦੀ ਆ, ਜੇ ਆ ਵੋ ਆ।
ਇਹ ਮੇਰੀ ਗੱਲ ਸੁਣ।
ਹਾਂ।
ਲੋਕਾਂ ਨੂੰ ਲੱਭਦਾ, ਸਾਰਾ ਦਿਨ ਵਿਚਾਰੀ ਕੰਮ ਕਰਦੀ, ਮੇਰੀ ਸ਼ਕਲ ਦੇਖਦੇ ਵਿਚਾਰੀ ਕਿੱਕਰ 100 ਸਾਲ ਦੀ ਲੱਗਦੀ।
ਹਾਂ, ਕਹਿੰਦੇ ਆ ਵੇ, ਕਹਿੰਦੇ ਆਂਟੀ ਦੀਆਂ ਝੁਰੜੀਆਂ ਆ ਗਈਆਂ ਆ। ਹਾਂ।
ਹਾਂ, ਤੇ ਅੰਦਰ ਤਰਸ ਨਹੀਂ ਆਉਂਦਾ, ਕਹਿਣਾ ਆਹ ਝੁਰੜੀਆਂ ਤੇ ਬੇਬੇ ਨੇ ਪਾਈਆਂ ਮੈਨੂੰ ਚਾਰ ਆ, ਅਜੇ ਤੱਕ ਫੇਸ ਚੰਗਾ, ਇੱਧਰ ਦੇਖ ਲਓ।
ਫੇਸ ਚੰਗਾ, ਇੰਗਲਿਸ਼ ਮੇਂ ਫੇਸ ਚੰਗਾ।
ਹਾਂ, ਦੇਖ ਲਓ। ਹੈ ਕਿ ਨਹੀਂ? ਮਤਲਬ ਮੈਂ ਇਹਦੀ ਸਿਹਤ ਦਾ ਧਿਆਨ ਰੱਖਿਆ, ਆਪਣੀ ਤੇ ਮੰਗਵਾ ਹੀ ਲਈ।
ਸਾਰਾ ਦਿਨ ਮੈਂ ਕੰਮ ਕਰਦੀ, ਸਾਰਾ ਦਿਨ ਮੈਂ ਕੰਮ।
ਕਿਹੜਾ ਕੰਮ ਕੀਤਾ ਬੇਬੇ?
ਕਿਹੜਾ ਕੰਮ ਕੀਤਾ? ਹੱਥ ਰਹਿ ਗਏ।
ਤੂੰ ਤਾਂ ਆਪਣਾ ਦੱਸਦੀ ਆ।
ਆਹ ਤੇ ਮੈਂ ਕਰਦੀ। ਇਹ ਕੀ ਫਫੜੇ ਹੋਣ ਡੇ ਕਿ ਸੱਚਾਈ ਦੱਸਣ ਡੇ?
ਸੱਚੀ।
ਨਹੀਂ ਨਹੀਂ, ਬੜਾ ਪਿਆਰ ਆ।
ਸੱਚਾਈ ਆ।
ਚੱਲ ਫੇਰ ਬਾਏ ਬਾਏ ਕਰ ਦੋ ਹੁਣ, ਤੁਹਾਡੀਆਂ ਨਹੀਂ ਲੜਾਈਆਂ ਮੁੱਕਣੀਆਂ, ਬਾਏ ਬਾਏ ਕਰੋ।
ਆਰਾਮ ਕਰੋ।
ਇਹ ਬੇਬੇ, ਇਹ ਤਾਂ ਫਫੜੇ ਫੁੱਟਣ ਕੰਮ ਤੇ।
ਅੰਦਰ ਆਂਟੀ ਲੱਗੀ ਵੀ ਕੰਮ ਕਰਨਾ ਹੈ ਓਏ। ਮੈਂ ਕੰਮ, ਮੈਂ ਕੰਮ, ਮੈਂ, ਸਾਰੀ ਦੁਨੀਆ ਕੰਮ ਕਰਦੀ।
ਓ
ਤੇ ਸਾਰੀਆਂ ਨੂੰਹਾਂ ਵੀ ਕੰਮ ਕਰਦੀਆਂ।
ਨੂੰਹਾਂ ਕਰਦੀਆਂ ਹੀ ਨੇ। ਉਹ ਡਿਊਟੀ ਵੀ ਕਰਦੀ, ਨਿਊ ਆਪ ਕੰਮ ਵੀ ਕਰਦੀ ਆ।
ਤੇ ਕਰਨੇ ਪੈਣੇ, ਸੱਸ ਵੀ ਕਰਦੀ ਆ।
ਫਿਰ ਅਸੀਂ ਇਹ ਨਾ ਕਦੇ ਮੈਂ ਕੰਮ, ਹਾਏ ਮੇਰਾ ਉਹ ਤੇ ਹਾਏ ਮੇਰਾ ਆਹ।
ਇਹਨਾਂ ਦਾ ਕੋਈ ਪਤਾ ਨਹੀਂ ਵੀ ਇਹ ਸੱਚੀ ਲੜ ਲੁੜ ਪੈਣ, ਮੈਨੂੰ ਵੀਡੀਓ ਪਹਿਲਾਂ ਹੀ ਬੰਦ ਕਰਨੀ ਪੈਣੀ, ਹੋਰ ਇੱਥੇ ਹੀ ਕਿ ਗੁੱਤੋ ਗੁੱਤੀ ਹੋ ਜਾਣ।
ਬੇਬੇ, ਇੱਕ ਮਿੰਟ ਮੇਰੀ ਗੱਲ ਸੁਣ। ਅੱਛਾ, ਅੱਜ ਮਨਪ੍ਰੀਤ ਤੇਰੇ ਕਰਕੇ ਉਹ ਵਿਚਾਰੀ ਆ ਗਈ ਆ, ਉਹ ਛੁੱਟੀ ਤੇ ਸੀਗੀ। ਵੀ ਉਹਨੂੰ ਇਹ ਨਹੀਂ ਵੀ ਜ਼ਰੂਰੀ ਮੇਰਾ ਰੋਜ਼ ਕੰਮ ਕਰਨਾ, ਉਹਨੂੰ ਵਿਆਹਾਂ ਸ਼ਾਦੀਆਂ ਦੇ ਕੰਮ ਹੁੰਦੇ ਆ ਤੇ ਮੈਨੂੰ ਕਰਨਾ ਪੈਂਦਾ, ਕੱਲ ਪਰਸੋਂ ਨੂੰ ਮੈਂ ਬਣਾ
ਏਦਾਂ ਨਹੀਂ ਮੈਂ ਕਹਿੰਦੀ ਵੀ, ਮੈਂ ਕਹਿੰਦੀ ਵੀ
ਦੱਸੋ। ਜੇ ਕਹਿੰਦੀ ਤੂੰ ਕੰਮ ਨਹੀਂ ਕਰਦੀ ਤੇ ਮੈਂ ਸਾਰਾ ਦਿਨ ਮੈਂ ਕੰਮ ਕਰਦਾ, ਅੱਜ ਵੀ ਨਹੀਂ ਆਈ ਤੂੰ, ਅੱਜ ਵੀ ਨਹੀਂ ਆਈ, ਹਨਾ?
ਹਾਂ, ਮੰਮੀ ਇਸ਼ਾਰੇ ਮਾਰਨ ਦੀ ਆ ਆਂਟੀ ਨੂੰ, ਕਹਿੰਦੀ ਨਾ ਕਿਉ।
ਤੇ ਅੱਜ ਵਿਚਾਰੀ ਆਂਟੀ ਆ ਗਈ ਉਹ।
ਨਹੀਂ ਨਹੀਂ, ਕੰਮ ਘਰਾਂ ਦੇ ਮੁੱਕਦੇ ਕਿੱਥੇ ਆ, ਏਦਾਂ ਹੀ ਚੱਲਦਾ ਰਹਿੰਦਾ ਸਾਰਾ ਕੁਝ।
ਡਿਊਟੀ ਤੋਂ ਆਣ ਕੇ ਕਰਦੀ ਆ।
ਏਦਾਂ ਹੀ ਚੱਲਦੇ ਆ ਜੀ।
ਨਾ ਨਾ ਆਉਂਦੀ ਆਂਟੀ
ਨਾ, ਨਹੀਂ ਨਹੀਂ, ਆਪ ਆਣ ਕੇ ਮਨਪ੍ਰੀਤ ਵੀ ਲੱਗ ਪੈਂਦੀ ਆ ਨਾਲ ਹੀ, ਜਦੋਂ ਡਿਊਟੀ ਤੋਂ ਆਉਂਦੀ ਆ। ਤੇ ਬੀਬੀ ਤੇ ਪਹਿਲਾਂ ਬੜਾ ਕਰਦੀ ਹੁੰਦੀ, ਹੁਣ ਬੀਬੀ ਕੋਲ ਓਏ ਅੱਜ ਸੱਚ ਮੈਂ ਅਜੇ ਤੱਕ ਵੀ ਕਰ ਲੈਂਦੀ। ਮੈਂ ਗਿਆ ਗਰਨਾ ਸਾਹਿਬ, ਗਰਨਾ ਸਾਹਿਬ ਭਰਾਵਾ ਮੈਨੂੰ ਆਂਟੀ ਨੇ ਇੱਕ ਨੇ ਬੁਲਾਇਆ, ਕਹਿੰਦੀ, ਮੈਂ ਬੇਟਾ ਤੁਸੀਂ ਵੀਡੀਓ ਪਾਉਂਦੇ ਨੇ? ਮੈਂ ਕਿਹਾ ਹਾਂਜੀ। ਕਹਿੰਦੀ ਉਹਦਾ ਮੁੰਡਾ ਵੀ ਸੀ ਨਾਲ ਭਰਾਵਾ, ਉਹ ਕਹਿੰਦਾ ਬੀਬੀ ਨੂੰ ਨਾਲ ਲੈ ਆਉਂਦੇ ਹੋ। ਮੈਂ ਕਿਹਾ ਨਹੀਂ, ਅਖੰਡ ਪਾਠ ਰੱਖਿਆ ਸੀ ਮੁੰਡੇ ਕਿਸੇ ਨੇ ਤੇ ਤਾਂ ਮੈਂ ਆਇਆ ਸੀ। ਬੀਬੀ ਬੜਾ ਤੈਨੂੰ ਪਿਆਰ ਕਰਦੇ ਲੋਕ ਆ, ਕਹਿੰਦੇ ਅਸੀਂ ਤੁਹਾਡੇ ਆਂਟੀ ਨੂੰ ਤੇ ਬੀਬੀ ਨੂੰ ਦੋਨਾਂ ਨੂੰ ਦੇਖੀਦਾ, ਹੱਸ ਹੱਸ ਕਮਲੇ ਹੋ ਜੀਦਾ ਆ। ਆਹੋ, ਮੈਂ ਕਿਹਾ ਆਹੋ, ਮੈਂ ਕਿਹਾ ਤੁਸੀਂ ਹੱਸੀ ਜਾਇਆ ਕਰੋ, ਸਾਡੇ ਘਰ ਕਲੇਸ਼ ਪੈ ਜਾਂਦਾ ਆ।
ਕਲੇਸ਼ ਦੀ ਨਹੀਂ ਗੱਲ, ਆਪਾਂ ਹਸਾਉਣ ਦੇ ਮਾਰੇ ਜੋ ਵੀ ਵੱਧ ਘੱਟ ਬੋਲ ਲਈਦਾ।
ਹਾਂ, ਸਹੀ ਗੱਲ ਆ।
ਉਹ ਹਿਸਾਬ ਕਿਤਾਬ ਹੈ ਨਹੀਂ, ਠੀਕ ਵੀ ਰਹੀਦਾ, ਲੜ ਵੀ ਪਈਦਾ।
ਲੜ ਵੀ ਪਈਦਾ ਆ। ਚੱਲਦੇ ਰਹਿੰਦੇ ਘਰਾਂ 'ਚ, ਕਿਉਂ ਆਂਟੀ ਜੀ? ਹਾਂ, ਬਾਕੀ ਰੌਣਕ ਮੇਲੇ ਪੂਰੇ ਆ, ਚੜ੍ਹਦੀ ਕਲਾ 'ਚ ਰਹੋ।
ਇਹ ਦੱਸੇ ਤਾਂ ਹੀ ਹੈ ਨਾ। ਮੈਂ।